ਦੁਬਾਰਾ ਫੇਰ ਕਹਿਣਾ ਵੀ ਡਿਸਪਲਿਨ 'ਚ ਰਹਿ ਕੇ, ਮੈਂ ਤਾਂ ਭਰਾਵਾਂ ਨੂੰ ਵੀ ਗੱਲ ਕਰਦਾ ਬਈ ਆਪਾਂ ਇਹ ਡਿਸਪਲਿਨ 'ਚ ਰਹਿ ਕੇ ਜੇ ਕੋਈ ਵਿਅਕਤੀ ਆਉਂਦਾ ਹੈ, ਤੁਸੀਂ ਵਿਅਕਤੀ ਨੂੰ ਸਮਝਾ ਕੇ ਵੀ ਭਰਾਵਾ ਤੁਸੀਂ ਲੜਾਈ ਚੜਾਈ ਨਾ ਕਰੋ। ਜੇ ਤੁਹਾਡਾ ਕੋਈ ਤੁਹਾਡੇ ਕੋਲ ਕਾਗਜ਼ ਪੱਤਰ ਹੈ, ਕੋਰਟ 'ਚ ਵਗ ਜਾਓ, ਫਿਰ ਦੇਖੀ ਜਾਊਗੀ। ਕੋਈ ਡਾਂਗਾ ਡਾਂਗਾ ਨਾਲ ਨਹੀਂ ਇਹ ਮਸਲੇ ਹੱਲ ਹੁੰਦੇ, ਕੋਰਟਾਂ ਬਣਦੀਆਂ ਨੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗਊ ਮਾਤਾ।
ਸ਼੍ਰੀ ਮੰਤਰਾ ਜੀ ਬਾਂਸਲ ਸਾਹਿਬ, ਐਮਐਲਏ ਸਾਹਿਬ। ਇਸ ਤੋਂ ਬਾਅਦ ਬੇਨਤੀ ਕਰੂੰਗਾ ਮਨੀਸ਼ ਬੱਬੀ ਜੀ ਦਾਨੇਵਾਲੀਆ, ਪ੍ਰਧਾਨ ਵਪਾਰ ਮੰਡਲ, ਕੱਚਾ ਆੜ੍ਹਤੀ ਐਸੋਸੀਏਸ਼ਨ ਮਾਨਸਾ। ਉਹ ਕਿਉਂਕਿ ਸਵੇਰ ਤੋਂ ਹੀ 3 ਵਜੇ ਤੋਂ, 2 ਵਜੇ ਤੋਂ ਫੋਨ ਕਰਨ ਲੱਗਿਆ ਸਾਰੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਔਰ ਬਹੁਤ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਹੈ। ਬੇਨਤੀ ਕਰੂੰਗਾ ਬੱਬੀ ਜੀ ਦਾਨੇਵਾਲੀਆ ਸਾਹਿਬ।
ਬੋਲ ਗਊ ਮਾਤਾ ਕੀ। ਦੋਸਤੋ, ਗੱਲ ਇਹ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਨੇ ਆਪਣੀ 'ਚ, ਚਾਹੇ ਉਹ ਗਊਸ਼ਾਲਾ ਹੈ, ਚਾਹੇ ਕੋਈ ਮੰਦਿਰ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਕੋਈ ਡੇਰੇ ਹੈ, ਧਰਮਸ਼ਾਲਾ ਬਹੁਤ ਬਣੀਆਂ ਨੇ। ਕੱਲ ਨੂੰ ਕੋਈ ਵੀ ਬੰਦਾ ਦਾਨ ਦੇ ਕੇ ਜਾਂ ਉਸਦੇ ਪਰਿਵਾਰ ਚੋਂ ਪੰਜਵੀਂ ਸੱਤਵੀਂ ਪੀੜ੍ਹੀ ਖੜੀ ਹੋ ਕੇ ਕੱਲ ਨੂੰ ਕਹਿ ਦੇ ਇਹ ਵੀ ਇਹਦੀ ਤਾਂ ਜੀ ਸਾਡੇ ਅਸੀਂ ਵਾਰਸ ਹੈ ਜਾਂ ਇਹਦਾ ਕੋਈ ਸਾਡਾ ਹੱਲ ਹੈ ਜਾਂ ਕੀ ਹੈ, ਰੱਬ ਜਾਣਦਾ ਉਹਨਾਂ ਨੇ ਕਿਸ ਤਰ੍ਹਾਂ ਕੀ ਰਜਿਸਟਰੀਆਂ ਕਰਾਈਆਂ, ਕੀ ਕਰਾਈਆਂ, ਸਾਨੂੰ ਇਹਦੇ ਬਾਰੇ ਪਤਾ ਨਹੀਂ। ਚਲੋ ਇਹ ਗਊਸ਼ਾਲਾ ਮੰਦਰ ਸੁਧਾਰ ਕਮੇਟੀ ਨੂੰ ਪਤਾ ਹੈ। ਜਿੰਨੀਆਂ ਵੀ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਨੇ, ਉਹ ਸਾਰੇ ਸ਼ਹਿਰ ਦੀਆਂ ਨੇ ਜਾਂ ਆਪਣੇ ਲੋਕਾਂ ਨੇ, ਚਾਹੇ ਉਹ ਪਿੰਡਾਂ ਵਾਲੇ ਨੇ, ਜਿਵੇਂ ਬਾਂਸਲ ਸਾਹਿਬ ਦੱਸ ਕੇ ਗਏ ਸੀ, ਪਿੰਡਾਂ ਵਾਲੇ ਵੀ ਦਾਨ ਪੁੰਨ ਕਰਦੇ ਨੇ, ਗੁਰਦੁਆਰੇ ਬਣਾਉਂਦੇ ਨੇ, ਆਪਣੇ ਵੀ ਮੰਡੀ 'ਚ ਵੀ ਬਣਦੇ ਨੇ ਮੰਦਰ, ਗੁਰਦੁਆਰੇ, ਧਰਮਸ਼ਾਲਾਵਾਂ, ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਬਣਦੀਆਂ ਨੇ। ਕੋਈ ਉੱਤੋਂ ਤਾਂ ਆਉਂਦਾ ਨਹੀਂ ਇਹ ਪੈਸਾ, ਇਹ ਆਪਾਂ ਲੋਕ ਹੀ, ਚਾਹੇ ਆਪਾਂ ਲੰਗਰ ਲਾਉਣੇ ਆ, ਚਾਹੇ ਆਪਾਂ ਗਊਸ਼ਾਲਾ ਚਲਾਉਣੇ ਆ, ਚਾਹੇ ਕੋਈ ਮੰਦਰ, ਮਸਜਿਦ, ਗੁਰਦੁਆਰਾ ਕੋਈ ਵੀ ਚਲਾਉਣੇ, ਸਾਰੇ ਕਿਤੇ ਆਪਣੇ ਸਾਰੇ ਲੋਕਾਂ ਦਾ ਸਹਿਯੋਗ ਹੁੰਦਾ ਹੈ। ਕੁਝ ਗੁੰਡਾ ਅਨਸਰ, ਠੀਕ ਹੈ, ਅਗਰ ਮੈਂ ਗੱਲ ਕੁਝ ਕਹੂੰਗਾ ਤਾਂ ਥੋੜਾ ਜਿਹਾ ਇਹ ਪੋਲੀਟੀਕਲ ਵਾਲੇ ਪਾਸੇ ਵਗ ਜੂਗੀ। ਜਿਵੇਂ ਬਾਂਸਲ ਸਾਹਿਬ ਕਹਿ ਕੇ ਗਏ ਨੇ, ਕਿਸੇ ਦਾ ਥਾਪੜਾ ਤਾਂ ਜ਼ਰੂਰ ਹੁੰਦਾ ਹੈ, ਕਿਸੇ ਪੋਲੀਟੀਕਲ ਬੰਦੇ ਦਾ ਵੀ ਥਾਪੜਾ ਹੁੰਦਾ ਹੈ, ਕਿਸੇ ਅਫਸਰ ਦਾ ਵੀ ਥਾਪੜਾ ਹੁੰਦਾ ਹੈ। ਮੇਰੇ ਕੋਲ ਵੀ ਇਹ 1.5-2 ਸਾਲ ਪਹਿਲਾਂ ਗੱਲ ਆਈ ਸੀ, ਕਿਸੇ ਬੰਦੇ ਦਾ ਫੋਨ ਆਇਆ ਸੀ ਵੀ ਐ ਕਰਕੇ ਜੀ ਉਹ ਜਗ੍ਹਾ ਦਾ ਕੋਈ ਰੌਲਾ ਹੈ। ਮੈਂ ਕਿਹਾ ਵੀਰੇ ਠੀਕ ਖਿਆਲ ਛੱਡ ਦੋ, ਜਿਹਦਾ ਵੀ ਕੋਈ ਹੈਗਾ ਇਹ ਤੁਸੀਂ ਦਿਮਾਗ ਚੋਂ ਕੱਢ ਦੋ ਵੀ ਤੁਸੀਂ ਕੋਈ ਬਾਹਰੋਂ ਆ ਕੇ ਗੁੰਡੇ ਇੱਥੇ ਕਬਜ਼ਾ ਲੈ ਲੈਣਗੇ ਜਾਂ ਇਸ ਸੰਸਥਾ, ਇਸ ਦੁਕਾਨਾਂ ਨੂੰ, ਮਾਰਕੀਟ ਨੂੰ, ਗਊਸ਼ਾਲਾ ਦੇ ਨੂੰ, ਕੱਲ ਨੂੰ ਕੋਈ ਮੰਦਰ, ਗੁਰਦੁਆਰੇ, ਹੋਰ ਸਾਡੀਆਂ ਇੰਨੀਆਂ ਧਰਮਸ਼ਾਲਾ, ਕਿਸੇ ਤੇ ਵੀ ਆ ਕੇ ਕੋਈ ਗੁੰਡਾ ਅਨਸਰ ਚਾਰ ਬੰਦੇ ਬੰਦੂਕਾਂ ਲੈ ਕੇ ਬਹਿ ਕੇ ਕਹਿ ਦੇਣਗੇ ਵੀ ਇਹ ਸਾਡੀ ਹੈ, ਕਬਜ਼ਾ ਕਰ ਲੈਣਗੇ। ਸੋ ਇਹ ਚੀਜ਼ਾਂ ਨਹੀਂ ਚੱਲਣੀਆਂ, ਨਾ ਇਹ ਸ਼ਹਿਰ ਬਰਦਾਸ਼ਤ ਕਰੇ। ਕਈ ਬੰਦਿਆਂ ਨੂੰ ਐ ਲੱਗਦਾ ਹੋਊਗਾ ਵੀ ਇੱਥੇ 200-300 ਬੰਦਾ ਹੈ, ਵੀ ਕਿਹੜਾ ਸ਼ਹਿਰ ਇਹਨਾਂ ਦੇ ਨਾਲ ਹੈ, ਪਰ ਜਿੱਥੇ ਇਹ ਮਸਲਾ ਜਿੱਥੇ ਆ ਜਾਊਗਾ ਵੀ ਆਹਮਣੋ ਸਾਹਮਣੇ ਡਾਂਗਾਂ ਸੋਟੀਆਂ ਦਾ, ਜਾਂ ਮੈਨੂੰ ਪਤਾ ਲੱਗਿਆ ਕੁਝ ਦੁਕਾਨਦਾਰਾਂ ਨੂੰ ਕਹਿੰਦੇ ਕੋਈ ਮਾੜਾ ਮੋਟਾ ਇਹ ਦਿਖਾ ਕੇ ਗਏ ਹੋਣਗੇ, ਉਹਨਾਂ ਨੂੰ ਵੀ ਸੁਨੇਹਾ ਲਾ ਦਿੰਦੇ ਆ ਵੀ ਇੱਥੇ ਜਿਹੜੇ ਬੈਠੇ ਨੇ।